ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਕਰਤਾਰ ਸਿੰਘ ਦੁੱਗਲ ਜੀ ਦੀ ਲਿਖੀ ਹੋਈ ਕਹਾਣੀ ਅੰਗੜਾਈ। ਅੰਮੀ ਨੇ ਅੱਜ ਫੇਰ ਵਾਲ ਧੋਤੇ ਸਨ। ਵਾਲ ਧੋ ਕੇ ਸਵਾਰੇ ਸਨ ਤੇ ਫੇਰ ਉਂਝ ਦਾ ਉਂਝ ਉਹਨਾਂ ਨੂੰ ਖੁੱਲ੍ਹਾ ਛੱਡ ਦਿੱਤਾ ਸੀ। ਹੁਣ ਸਾਰਾ ਦਿਨ ਉਹਦੇ ਵਾਲ ਸੁੱਕਦੇ ਰਹਿਣਗੇ, ਸਾਰਾ ਦਿਨ ਚਮ-ਚਮ ਕਰਦੇ, ਉਹਦੇ ਮੋਢਿਆਂ ਤੇ ਖਿਲਰੇ ਹੋਏ, ਉਹਦੀਆਂ ਗੱਲ੍ਹਾਂ ਤੇ ਢਿਲਕ-ਢਿਲਕ ਆ ਰਹੇ, ਕਦੇ ਮੂੰਹ ਤੇ ਪੈ ਰਹੇ, ਸਾਰਾ ਦਿਨ ਉਹਦੇ ਜੋਬਨ ਨਾਲ ਖੇਡ-ਖੇਡ ਝੱਲੇ ਹੋ ਰਹੇ। ਸਾਰਾ ਦਿਨ ਇੱਕ ਖੁਸ਼ਬੂ ਸਾਰੇ ਘਰ ਵਿੱਚ। ਕਿਵੇਂ ਕੁੜੀਆਂ ਚਿੜੀਆਂ ਵਾਂਗ ਅੰਮੀ ਉਹਨਾਂ ਨੂੰ ਅਣਗੌਲਿਆਂ ਛੱਡ ਦਿੰਦੀ ਸੀ। ਸਾਰਾ ਦਿਨ ਅੰਦਰ ਬਾਹਰ ਇੱਕ ਰੌਣਕ, ਜਿਵੇਂ ਬਨੇਰੇ ਤੇ ਕੋਈ ਬੱਦਲੀ ਆ ਕੇ ਬਹਿ ਜਾਏ। ਕਿਤਨਾ ਤਰੱਦਦ ਹੁੰਦਾ ਜਦੋਂ ਅੰਮੀ ਨੂੰ ਵਾਲ ਧੋਣੇ ਹੁੰਦੇ ਸਨ। ਪਹਿਲੇ ਆਇਆ ਮਾਂ ਉਹਦੇ ਤੇਲ ਝੱਸਦੀ, ਪਿਛਲੀ ਰਾਤ ਸੌਣ ਤੋਂ ਪਹਿਲਾਂ ਕਿਤਨੀ ਦੇਰ ਉਹਦੇ ਵਾਲਾਂ ਦੀ ਇੱਕ-ਇੱਕ ਲੱਟ ਨੂੰ ਪਲੋਸਦੀ ਰਹਿੰਦੀ। ਫੇਰ ਆਮਲੇ, ਸ਼ਿਕਾਕਾਈ, ਖੱਲੀ ਤੇ ਪਤਾ ਨਹੀਂ ਕੀ ਕੀ ਕਾਂਸੀ ਦੇ ਕਟੋਰੇ ਵਿੱਚ ਭਿਗੋਇਆ ਜਾਂਦਾ, ਸਾਰੀ ਰਾਤ ਭਿੱਜਿਆ ਰਹਿੰਦਾ ਤੇ ਫਿਰ ਅਗਲੀ ਸਵੇਰ ਗੀਜ਼ਰ ਚਾਲੂ ਕਰਕੇ ਅੰਮੀ ਗੁਸਲਖਾਨੇ ਵਿੱਚ ਵੜ ਜਾਂਦੀ। ਸਵੇਰ ਦੀ ਗੁਸਲਖਾਨੇ ਵਿੱਚ ਗਈ ਜਦੋਂ ਪੀਲੀਆਂ-ਪੀਲੀਆਂ ਧੁੱਪਾਂ ਨਿਕਲਦੀਆਂ ਤੇ ਉਹ ਬਾਹਰ ਨਿਕਲਦੀ ਤੇ ਫੇਰ ਲਾਨ ਵਿੱਚ ਅਖਬਾਰ ਲੈ ਕੇ ਬਹਿ ਜਾਂਦੀ। ਉਸ ਦਿਨ ਬਾਵਰਚੀ ਨੇ ਆ ਕੇ ਪੁੱਛਿਆ, ਬੀਬੀ ਦਿਨੇ ਕੀ ਪੱਕੇਗਾ? ਮਟਰ ਪੁਲਾਓ ਬਣਾ ਲਓ, ਨਾਲ ਦਹੀਂ ਦੀ ਚਟਨੀ, ਹਰੀ ਮਿਰਚ, ਟਮਾਟਰ, ਧਨੀਆ, ਪਿਆਜ਼, ਅਦਰਕ, ਜਿਵੇਂ ਪਿਛਲੇ ਹਫ਼ਤੇ। ਬਾਵਰਚੀ ਕਹਿਣ ਲੱਗਾ, ਆਹੋ, ਜਿਸ ਤਰ੍ਹਾਂ ਦੀ ਚਟਨੀ ਤੇ ਮਟਰ ਪੁਲਾਓ ਤੂੰ ਬਣਾਇਆ ਸੀ ਉਦੋਂ ਜਦੋਂ ਅੰਕਲ ਇਦਰੀਸ ਆਏ ਸਨ। ਯਾਸਮੀਨ ਨੇ ਅੰਦਰੋਂ ਆਂਦੇ ਹੋਏ ਬਾਵਰਚੀ ਨੂੰ ਯਾਦ ਕਰਵਾਇਆ। ਯਾਸਮੀਨ ਹੁਣੇ-ਹੁਣੇ ਸੌਂ ਕੇ ਉੱਠੀ ਸੀ। ਜਦੋਂ ਦੇ ਉਹਦੇ ਐਮ ਏ ਦੇ ਇਮਤਿਹਾਨ ਖਤਮ ਹੋਏ ਸਨ, ਧੁੱਪਾਂ ਨਿਕਲ ਆਂਦੀਆਂ ਤਾਂ ਕਿਤੇ ਜਾ ਕੇ ਉਹਦੀ ਅੱਖ ਖੁੱਲ੍ਹਦੀ ਸੀ। ਤੇ ਫਿਰ ਅੰਗੜਾਈ ਲੈ ਕੇ ਯਾਸਮੀਨ ਨੂੰ ਚੇਤੇ ਆਇਆ, ਪਿਛਲੇ ਹਫ਼ਤੇ ਵੀ ਜਿਸ ਦਿਨ ਅੰਮੀ ਨੇ ਵਾਲ ਧੋਤੇ ਸਨ ਤਾਂ ਮਟਰ ਪੁਲਾਓ ਨਾਲ ਦਹੀਂ ਦੀ ਚਟਨੀ ਬਣਵਾਈ ਸੀ, ਹਰੀ ਮਿਰਚ, ਟਮਾਟਰ, ਧਨੀਆ, ਪਿਆਜ਼, ਅਦਰਕ। ਬਾਵਰਚੀ ਸਾਚੀ ਤੇ ਕਹਿ ਰਿਹਾ ਸੀ ਤੇ ਯਾਸਮੀਨ ਟਹਿਲਦੀ ਟਹਿਲਦੀ ਸਾਹਮਣੇ ਬਗੀਚੇ ਦੀ ਗੁਲਾਬਾਂ ਦੀ ਕਿਆਰੀ ਕੋਲ ਜਾ ਖਲੋਤੀ। ਕਿਤਨੇ ਪਿਆਰੇ ਗੁਲਾਬ ਖਿੜੇ ਸਨ, ਸ਼ਰਮਾਈਆਂ ਸ਼ਰਮਾਈਆਂ ਕਲੀਆਂ, ਜਿਵੇਂ ਇੱਕ ਝਿਜਕ ਜਿਹੀ ਹੋਵੇ ਉਹਨਾਂ ਨੂੰ ਅੱਖ ਖੋਲ੍ਹਣ ਵਿੱਚ, ਘੁੰਡ ਚੁੱਕਣ ਵਿੱਚ। ਕਿਤੇ ਕੋਈ ਮੁਸਕਾਨ, ਕਿਤੇ ਕੋਈ ਦਿਲ ਫਰੇਬ ਹਾਸੀ, ਕਿਤੇ ਪੈਗਾਮ ਜਿਵੇਂ ਕਿਸੇ ਦੇ ਪੱਲੇ ਵਿੱਚ ਬੱਧੇ ਹੋਣ।
ਅਚਾਨਕ ਯਾਸਮੀਨ ਨੂੰ ਯਾਦ ਆਇਆ, ਪਿਛਲੀ ਵਾਰ ਵੀ ਤੇ ਉਸ ਤੋਂ ਪਿਛਲੀ ਵਾਰ ਵੀ ਜਦੋਂ ਅੰਮੀ ਨੇ ਵਾਲ ਧੋਤੇ ਸਨ, ਮਟਰ ਪੁਲਾਓ ਤੇ ਦਹੀਂ ਦੀ ਚਟਨੀ ਬਣਵਾਈ ਸੀ। ਖ਼ਬਰੇ ਪਿਛਲੀ ਤੋਂ ਪਿਛਲੇਰੀ ਵਾਰ ਵੀ। ਸੋਚਦੇ ਸੋਚਦੇ ਯਾਸਮੀਨ ਦੀ ਮੁਸਕੜੀ ਨਿਕਲ ਗਈ। ਔਰਤ ਜ਼ਾਤ, ਯਾਸਮੀਨ ਸੋਚਦੀ, ਅੰਮੀ ਮਟਰ ਪੁਲਾਓ ਤੇ ਦਹੀਂ ਦੀ ਚਟਨੀ ਬਣਵਾਉਂਦੀ ਸੀ ਕਿਉਂਕਿ ਇਦਰੀਸ ਅੰਕਲ ਨੂੰ ਦਹੀਂ ਦੀ ਚਟਨੀ ਤੇ ਮਟਰ ਪੁਲਾਓ ਨਾਲ ਜੋੜ ਸੀ। ਜਦੋਂ ਉਹਨਾਂ ਖਾਣੇ ਤੇ ਆਉਣਾ ਹੁੰਦਾ, ਇਸੇ ਦੀ ਫਰਮਾਇਸ਼ ਕਰਦੇ। ਖਾਸ ਤੌਰ ਤੇ ਉਹਨਾਂ ਦੀ ਟੈਲੀਫੋਨ ਆਉਂਦੀ ਤੇ ਜਦੋਂ ਵੀ। ਜਵਾਨ ਜਹਾਨ ਕੁੜੀਆਂ ਵਾਂਗ ਖੁੱਲ੍ਹੇ ਵਾਲ ਅੰਮੀ ਨੂੰ ਆਪਣਾ ਆਪ ਚੰਗਾ ਲੱਗਦਾ। ਉਹ ਮਟਰ ਪੁਲਾਓ ਪਕਵਾਉਂਦੀ ਸੀ, ਨਾਲ ਦਹੀਂ ਦੀ ਚਟਨੀ। ਅੰਕਲ ਇਦਰੀਸ ਨੂੰ ਜੇ ਇਹ ਕੁਝ ਪਸੰਦ ਸੀ। ਅੰਕਲ ਇਦਰੀਸ ਅੰਮੀ ਦੇ ਕਾਲਜ ਦੇ ਜ਼ਮਾਨੇ ਦੇ ਸਾਥੀ ਸਨ। ਕਦੀ ਕਦਾਈਂ ਆ ਵੜਦੇ। ਪੁਰਾਣੇ ਦਿਨਾਂ ਦੀਆਂ ਯਾਦਾਂ ਤਾਜ਼ਾ ਕਰਵਾ ਕੇ ਅੰਮੀ ਨੂੰ ਗੁਦਗੁਦਾ ਕੇ ਤੁਰ ਜਾਂਦੇ। ਉਹਨਾਂ ਦੇ ਸਾਂਝੇ ਦੋਸਤ, ਉਹਨਾਂ ਦੇ ਸਾਂਝੇ ਪ੍ਰੋਫੈਸਰ, ਕਿਤਾਬਾਂ ਜਿਹੜੀਆਂ ਉਹਨਾਂ ਰਲ ਕੇ ਪੜ੍ਹੀਆਂ ਸਨ, ਸ਼ਰਾਰਤਾਂ ਜਿਹੜੀਆਂ ਉਹਨਾਂ ਮਿਲ ਕੇ ਕੀਤੀਆਂ ਸਨ। ਸੋਚਦੇ ਸੋਚਦੇ ਯਾਸਮੀਨ ਨੂੰ ਖ਼ਿਆਲ ਆਇਆ, ਅੰਮੀ ਨੇ ਅੱਜ ਗਰਾਰਾ ਪਾਇਆ ਸੀ। ਗਰਾਰਾ ਤੇ ਚਿਕਨ ਦਾ ਕੁੜਤਾ, ਉੱਤੇ ਬੂਟੀਆਂ ਵਾਲਾ ਦੁਪੱਟਾ। ਪਿਛਲੇ ਹਫ਼ਤੇ ਵੀ ਉਸ ਗਰਾਰਾ ਪਾਇਆ ਸੀ ਤੇ ਖ਼ਬਰੇ ਉਸ ਤੋਂ ਪਿਛਲੇ ਹਫ਼ਤੇ ਵੀ। ਆਹੋ, ਜਦੋਂ ਵੀ ਵਾਲ ਧੋਂਦੀ, ਅੰਮੀ ਗਰਾਰਾ ਪਾਉਂਦੀ ਸੀ। ਹੁਣ ਗਰਾਰਾ ਪਾਉਣ ਦਾ ਰਿਵਾਜ ਨਹੀਂ ਸੀ ਰਿਹਾ। ਉਹਨਾਂ ਦਿਨਾਂ ਵਿੱਚ ਇਸ ਦਾ ਰਿਵਾਜ ਹੁੰਦਾ ਸੀ ਜਿਨ੍ਹਾਂ ਦਿਨਾਂ ਵਿੱਚ ਅੰਮੀ ਕਾਲਜ ਵਿੱਚ ਪੜ੍ਹਦੀ ਸੀ। ਤੇਰੀ ਅੰਮੀ ਦੇ ਗਰਾਰਿਆਂ ਦੇ ਝੋਲਾਂ 'ਤੇ ਯਾਰ ਲੋਕ ਵਿਛ-ਵਿਛ ਜਾਂਦੇ ਸਨ, ਅੰਕਲ ਇਦਰੀਸ ਨੇ ਇੱਕ ਵਾਰ ਕਿਹਾ ਸੀ ਤੇ ਯਾਸਮੀਨ ਨੂੰ ਯਕਾਯਕ ਇੱਕ ਸ਼ਰਾਰਤ ਸੁੱਝੀ। ਉਹ ਅੰਦਰ ਗਈ ਤੇ ਉਸ ਇਦਰੀਸ ਅੰਕਲ ਨੂੰ ਟੈਲੀਫੋਨ ਕੀਤਾ, ਇਦਰੀਸ ਅੰਕਲ, ਤੁਸੀਂ ਕੀ ਕਰ ਰਹੇ ਹੋ? ਕੁਝ ਨਹੀਂ ਕਰ ਰਹੇ ਤਾਂ ਸਾਡੇ ਆਓ। ਅੱਜ ਦੁਪਹਿਰ ਦਾ ਖਾਣਾ ਖਾਓ, ਮਟਰ ਪੁਲਾਓ ਤੇ ਦਹੀਂ ਦੀ ਚਟਨੀ। ਇਦਰੀਸ ਅੰਕਲ ਕਦੋਂ ਨਾਂਹ ਕਰਨ ਵਾਲੇ ਸਨ। ਸਭ ਕੰਮ ਛੋੜ ਕੇ ਉਹਨਾਂ ਦੇ ਆ ਜਾਂਦੇ ਤੇ ਫੇਰ ਖਾਣੇ ਦੀ ਦਾਵਤ, ਮਟਰ ਪੁਲਾਓ ਤੇ ਦਹੀਂ ਦੀ ਚਟਨੀ, ਤੇ ਤਾਂ ਉਹ ਜਾਣ ਦਿੰਦੇ ਸਨ। ਯਾਸਮੀਨ ਹੱਸਦੀ ਹੱਸਦੀ ਬਾਹਰ ਲਾਨ ਦੀ ਨੁੱਕਰ ਵਿੱਚ ਆਈ, ਜਿੱਥੇ ਅੰਮੀ ਬੈਠੀ ਕੋਸੀ-ਕੋਸੀ ਧੁੱਪ ਵਿੱਚ ਜਿਵੇਂ ਸੁਫ਼ਨੇ ਵੇਖ ਰਹੀ ਹੋਵੇ। ਮੂੰਹ ਦੇ ਸਾਹਮਣੇ ਅਖ਼ਬਾਰ ਰੱਖੀ। ਸੁਰਤ ਪਤਾ ਨਹੀਂ ਕਿੱਥੇ ਦੀ ਕਿੱਥੇ ਉਹਦੀ ਉੱਡੀ ਹੋਈ ਸੀ। ਅੰਮੀ, ਇਦਰੀਸ ਅੰਕਲ ਆ ਰਹੇ ਨੇ, ਯਾਸਮੀਨ ਨੇ ਦੂਰੋਂ ਹੀ ਕਿਹਾ। ਕਿੱਥੇ? ਜਿਵੇਂ ਅੰਮੀ ਦਾ ਤਰਾਹ ਨਿਕਲ ਗਿਆ ਹੋਵੇ। ਅਖ਼ਬਾਰ ਉਲਰਿਆ ਹੋਇਆ ਹੇਠ ਜ਼ਮੀਂ ਤੇ ਜਾ ਪਿਆ ਤੇ ਅੰਗੜਾਈ ਲੈਂਦੇ ਹੋਏ ਆਰਾਮ ਕੁਰਸੀ ਤੋਂ ਉਹ ਉੱਠ ਖਲੋਤੀ। ਅਜੇ ਨਹੀਂ ਅੰਮੀ। ਯਾਸਮੀਨ ਨੂੰ ਆਪਣੀ ਮਾਂ ਤੇ ਬੜਾ ਲਾਡ ਆਇਆ। ਅਜੇ ਨਹੀਂ, ਉਹ ਤੇ ਲੰਚ ਤੇ ਆਉਣਗੇ।
ਉਹ ਅੰਮੀ ਸੰਭਲਣ ਦੀ ਕੋਸ਼ਿਸ਼ ਕਰ ਰਹੀ ਸੀ। ਇਦਰੀਸ ਅੰਕਲ ਦਾ ਟੈਲੀਫੋਨ ਆਇਆ ਸੀ। ਯਾਸਮੀਨ ਨੇ ਝੂਠ ਬੋਲਿਆ, ਤੁਹਾਡਾ ਪੁੱਛ ਰਹੇ ਸਨ। ਮੈਂ ਕਿਹਾ, ਅੰਕਲ ਅੰਮੀ ਬਾਹਰ ਧੁੱਪੇ ਬੈਠੇ ਨੇ, ਤੁਸੀਂ ਲੰਚ ਤੇ ਕਿਉਂ ਨਹੀਂ ਆ ਜਾਂਦੇ? ਉਹ ਰਾਜੀ ਹੋ ਗਏ। ਇਦਰੀਸ ਤੇ ਦੀਵਾਨਾ ਹੈ। ਤੇ ਅੰਮੀ ਨੇ ਦੁਪੱਟੇ ਦਾ ਪੱਲਾ ਆਪਣੇ ਸਿਰ ਤੇ ਰੱਖ ਲਿਆ। ਝੱਟ ਘੜੀ ਦੁਪੱਟਾ ਸਿਰ ਤੇ ਟਿਕਿਆ ਰਿਹਾ। ਫੇਰ ਉਹਦੇ ਕੂਲੇ ਪੱਟ ਵਾਲਾਂ ਤੋਂ ਖਿਸਕ ਕੇ ਉਹਦੇ ਮੋਢਿਆਂ ਤੇ ਜਾ ਪਿਆ। ਫੈਸਲਾ ਇਹ ਹੋਇਆ ਸੀ ਕਿ ਖਾਣਾ ਬਾਹਰ ਲਾਨ ਤੇ ਹੀ ਖਾਧਾ ਜਾਏਗਾ। ਸਿਆਲੇ ਦੇ ਦਿਨ ਸਨ। ਧੁੱਪ ਵਿੱਚੋਂ ਉੱਠਣ ਦਾ ਅੰਮੀ ਦਾ ਜੀਅ ਨਹੀਂ ਸੀ ਕਰਦਾ। ਨਾਲੇ ਅੰਮੀ ਨੇ ਵਾਲ ਵੀ ਤੇ ਧੋਤੇ ਸਨ। ਸਰਦੀਆਂ ਦੇ ਦਿਨਾਂ ਵਿੱਚ ਵਾਲ ਸੁੱਕਦੇ ਸੁੱਕਦੇ। ਨਾਲੇ ਅੰਮੀ ਦੇ ਵਾਲ ਕਿਹੜੇ ਛੋਟੇ ਸਨ, ਰੇਸ਼ਮ ਦੇ ਲੱਛੇ, ਲੱਕ ਲੱਕ ਤੀਕ ਲੰਮੇ, ਘਣੇ ਤੇ ਮਹੀਨ, ਜਿਵੇਂ ਕਿਸੇ ਆਬਸ਼ਾਰ ਵਿੱਚ ਤਰਕਾਲਾਂ ਦਾ ਪਰਛਾਵਾਂ ਪੈ ਰਿਹਾ ਹੋਵੇ। ਗੜੂੰਦ ਹੋ ਰਿਹਾ, ਗੜੂੰਦ ਕਰ ਰਿਹਾ। ਆਇਆ ਮਾਂ ਬਾਹਰ ਮੇਜ਼ ਕੁਰਸੀਆਂ ਲਾ ਕੇ ਮਸਾਂ ਹਟੀ ਹੀ ਸੀ ਕਿ ਇਦਰੀਸ ਆ ਗਏ। ਪਿਛਲੇ ਪਾਸਿਓਂ ਆਏ, ਲਾਨ ਵਿੱਚ ਕਦਮ ਰੱਖਦੇ ਹੀ ਕਹਿਣ ਲੱਗੇ, ਮਾਫ਼ ਕਰਨਾ, ਇਹ ਦੱਸ ਦਿਓ ਮਾਂ ਕਿਹੜੀ ਏ ਤੇ ਬੇਟੀ ਕਿਹੜੀ ਏ? ਤੇ ਅੰਮੀ ਖਿੜਖਿੜਾ ਕੇ ਹੱਸ ਪਈ। ਇਹ ਕੋਈ ਹੱਸਣ ਵਾਲੀ ਗੱਲ ਨਹੀਂ, ਯਾਸਮੀਨ ਕਹਿਣ ਲੱਗੀ। ਅੰਮੀ ਨੂੰ ਅੰਮੀ ਲੱਗਣਾ ਚਾਹੀਦਾ ਹੈ। ਜੇ ਮੈਂ ਭੁੱਲਦਾ ਨਹੀਂ ਤਾਂ ਕੁਝ ਦਿਨ ਪਹਿਲੇ ਜਦੋਂ ਸਾਡੀ ਮੁਲਾਕਾਤ ਕੰਪਨੀ ਬਾਗ ਵਿੱਚ ਹੋਈ ਸੀ, ਇਹ ਢਿੱਲਾ ਪਜਾਮਾ ਕੁੜਤਾ ਬੇਟੀ ਨੇ ਪਾਇਆ ਹੋਇਆ ਸੀ। ਦੁਪੱਟਾ ਵੀ ਖ਼ਬਰੇ ਇਹੀ ਸੀ। ਇਦਰੀਸ ਨੇ ਹੱਸ ਕੇ ਗੱਲ ਨੂੰ ਟਾਲ ਦਿੱਤਾ। ਅੰਮੀ ਦਾ ਮੂੰਹ ਪਖਾ ਪਖਾ ਕਰ ਰਿਹਾ ਸੀ, ਜਿਵੇਂ ਕਿਸੇ ਦੇ ਮੂੰਹ ਤੇ ਕਿਸੇ ਚਪੇੜ ਕੱਢ ਮਾਰੀ ਹੋਵੇ। ਯਾਸਮੀਨ ਕਿਸੇ ਬਹਾਨੇ ਬਾਵਰਚੀ ਖਾਨੇ ਵਿੱਚ ਚਲੀ ਗਈ। ਮੈਂ ਤੇ ਬਾਹਰ ਜਾ ਰਿਹਾ ਸਾਂ। ਅੱਜ ਮੇਰਾ ਜੀਅ ਕਰ ਰਿਹਾ ਸੀ ਕਿਤੇ ਬਾਹਰ ਲੰਚ ਕੀਤਾ ਜਾਏ ਕਿ ਯਾਸਮੀਨ ਦਾ ਟੈਲੀਫੋਨ ਆ ਗਿਆ। ਇਦਰੀਸ ਬੋਲ ਰਿਹਾ ਸੀ। ਅੰਮੀ ਬਿਟ-ਬਿਟ ਉਹਦੇ ਮੂੰਹ ਵੱਲ ਵੇਖ ਰਹੀ ਸੀ। ਕੁਰਸੀ ਤੋਂ ਉੱਠ ਕੇ ਮੈਂ ਆਪਣੇ ਕਮਰੇ ਦੇ ਦਰਵਾਜ਼ੇ ਤੇ ਪੁੱਜ ਚੁੱਕਾ ਸਾਂ ਜਦੋਂ ਟੈਲੀਫੋਨ ਵੱਜਣਾ ਸ਼ੁਰੂ ਹੋਇਆ। ਇੱਕ ਤੇ ਮੇਰਾ ਜੀਅ ਕੀਤਾ ਵੱਜਣ ਦਿਓ, ਆਪੇ ਕੋਈ ਸੁਣ ਲਵੇਗਾ। ਫੇਰ ਮੈਂ ਮੁੜ ਕੇ ਚੁੱਕ ਲਿਆ। ਯਾਸਮੀਨ ਨੇ ਤੇ ਕਿਹਾ ਸੀ ਇਦਰੀਸ ਅੰਕਲ ਦਾ ਟੈਲੀਫੋਨ ਸੀ। ਅੰਮੀ ਹਸੂ-ਹਸੂ ਅੱਖੀਆਂ ਇਦਰੀਸ ਵੱਲ ਵੇਖੇ ਜਾ ਰਹੀ ਸੀ। ਜਿਸ ਤਰ੍ਹਾਂ ਦਾ ਉਦੋਂ ਸੀ, ਇਨ ਬਿਨ ਉਸੇ ਤਰ੍ਹਾਂ ਦਾ ਅੱਜ ਵੀ ਸੀ। ਮਜਾਲ ਹੈ ਜੇ ਇਸ ਆਦਮੀ ਵਿੱਚ ਕੋਈ ਫਰਕ ਆਇਆ ਹੋਵੇ। ਯਾਸਮੀਨ ਨੇ ਜਦੋਂ ਕਿਹਾ ਮਟਰ ਪੁਲਾਓ ਤੇ ਦਹੀਂ ਦੀ ਚਟਨੀ ਬਣੀ ਹੈ, ਮੇਰੇ ਤਾਂ ਮੂੰਹ ਵਿੱਚ ਪਾਣੀ ਆ ਗਿਆ। ਅੰਮੀ ਸੁਣ ਥੋੜ੍ਹਾ ਰਹੀ ਸੀ ਉਹ ਕੀ ਕਹਿ ਰਿਹਾ ਸੀ। ਉਹ ਤੇ ਉਹਦੇ ਮੂੰਹ ਵੱਲ ਵੇਖਦੀ ਜਾ ਰਹੀ ਸੀ। ਹੁਣ ਉਸ ਫੇਰ ਆਪਣੇ ਵਾਲਾਂ ਨੂੰ ਦੁਪੱਟੇ ਦੀ ਚੋਕ ਨਾਲ ਢੱਕ ਲਿਆ ਸੀ। ਅੰਮੀ, ਖਾਣਾ ਲਗਵਾ ਦੇਵਾਂ? ਅੰਦਰੋਂ ਯਾਸਮੀਨ ਪੁੱਛ ਰਹੀ ਸੀ। ਬੇਸ਼ੱਕ, ਇਦਰੀਸ ਅੰਕਲ ਨੇ ਜਵਾਬ ਦਿੱਤਾ। ਜਿਤਨਾ ਚਿਰ ਖਾਣਾ ਪਰੋਸਣ ਹੁੰਦਾ ਰਿਹਾ, ਯਾਸਮੀਨ ਵੀ ਨਹਾ ਧੋ ਕੇ ਕੱਪੜੇ ਬਦਲ ਕੇ ਆ ਗਈ। ਜੀਨ ਤੇ ਬਲਾਊਜ਼, ਪੋਨੀ ਟੇਲ, ਜਿਵੇਂ ਅੱਠਵੀਂ ਨੌਵੀਂ ਵਿੱਚ ਪੜ੍ਹਦੀ ਸਕੂਲ ਦੀ ਕੁੜੀ ਹੋਵੇ। ਕਿਤਨਾ ਚਿਰ ਖਾਣਾ ਹੁੰਦਾ ਰਿਹਾ। ਇਦਰੀਸ ਖਾਣਾ ਥੋੜ੍ਹਾ ਖਾਂਦਾ ਸੀ, ਗੱਪਾਂ ਵਧੇਰੇ ਮਾਰਦਾ ਸੀ। ਖਾਣੇ ਤੋਂ ਬਾਅਦ ਕਾਫੀ ਦਾ ਦੌਰ ਚੱਲਿਆ। ਇਸੇ ਵਿੱਚ ਦੁਪਹਿਰ ਟਲ ਗਈ। ਬਾਬਾ, ਮੈਨੂੰ ਤੇ ਨੀਂਦਰ ਆ ਰਹੀ ਹੈ। ਯਾਸਮੀਨ ਨੇ ਆਪਣਾ ਕਾਫੀ ਦਾ ਪਿਆਲਾ ਖਤਮ ਕਰ ਲਿਆ ਸੀ ਤੇ ਅੰਦਰ ਠੌਂਕਾ ਲਾਉਣ ਚਲੀ ਗਈ। ਲੋਕੀ ਕਾਫੀ ਪੀਂਦੇ ਨੇ ਤਾਂ ਜੇ ਨੀਂਦਰ ਨਾ ਆਵੇ, ਇਸ ਨੂੰ ਕਾਫੀ ਪੀ ਕੇ ਨੀਂਦਰ ਆ ਜਾਂਦੀ ਹੈ। ਇਦਰੀਸ ਅੰਕਲ ਨੇ ਯਾਸਮੀਨ ਨੂੰ ਚਿੜਾਉਣ ਦੀ ਕੋਸ਼ਿਸ਼ ਕੀਤੀ, ਪਰ ਯਾਸਮੀਨ ਕੰਨ ਵਲੇਟ ਕੇ ਅੰਦਰ ਆਪਣੇ ਕਮਰੇ ਵਿੱਚ ਚਲੀ ਗਈ। ਝੱਟ ਘੜੀ ਤੇ ਉਹ ਕੂਕ ਸੁੱਤੀ ਪਈ ਸੀ। ਸ਼ਾਮੀਂ ਜਦੋਂ ਯਾਸਮੀਨ ਦੀ ਅੱਖ ਖੁੱਲ੍ਹੀ, ਨੌਕਰ ਬਾਹਰ ਚਾਹ ਲੈ ਕੇ ਜਾ ਰਿਹਾ ਸੀ। ਯਾਸਮੀਨ ਵੀ ਚਾਹ ਵਿੱਚ ਸ਼ਾਮਿਲ ਹੋ ਗਈ। ਜਦੋਂ ਚਾਹ ਹੋ ਚੁੱਕੀ ਤਾਂ ਇਦਰੀਸ ਤੁਰ ਪਏ। ਦਫ਼ਤਰ ਬੰਦ ਹੋਣ ਦਾ ਸਮਾਂ ਹੋ ਚੁੱਕਾ ਸੀ। ਖਬਰੇ ਕੋਈ ਦਸਤਖਤ ਕਰਨ ਲਈ ਜ਼ਰੂਰੀ ਕਾਗਜ਼ ਹੀ ਹੋਵੇ। ਯਾਸਮੀਨ ਨੇ ਇਦਰੀਸ ਅੰਕਲ ਨੂੰ ਛੇੜਿਆ। ਇਹ ਗੱਲ ਨਹੀਂ ਕੁੜੀਏ, ਤੇਰੀ ਆਂਟੀ ਦੀ ਹਾਜ਼ਰੀ ਵੀ ਤੇ ਭਰਨੀ ਹੁੰਦੀ ਹੈ। ਇਦਰੀਸ ਕਾਰ ਦੀਆਂ ਚਾਬੀਆਂ ਨਾਲ ਖੇਡਦਾ ਆਪਣੀ ਮੋਟਰ ਵਿੱਚ ਜਾ ਬੈਠਾ ਤੇ ਅਗਲੇ ਛਿਨ ਉਹ ਜਾ ਚੁੱਕਾ ਸੀ। ਉਸ ਰਾਤ ਖਾਣਾ ਖਾ ਕੇ ਜਦੋਂ ਫਾਰਿਗ ਹੋਏ, ਯਾਸਮੀਨ ਦੇ ਅੱਬਾ ਇੱਧਰ-ਉੱਧਰ ਵੇਖ ਕੇ ਕਹਿਣ ਲੱਗੇ, ਅੱਜ ਘਰ ਕੁਝ ਵਧੇਰੇ ਸਾਫ਼-ਸਾਫ਼ ਨਹੀਂ ਲੱਗ ਰਿਹਾ? ਜ਼ਿਆਦਾ ਉਜਲਾ-ਉਜਲਾ, ਪਰਦਿਆਂ ਦੇ ਰੰਗ ਜਿਵੇਂ ਮਹਿਕ ਰਹੇ ਹੋਣ, ਇੱਕ ਖੁਸ਼ਬੂ ਖੁਸ਼ਬੂ ਹੈ। ਫੁੱਲਦਾਨਾਂ ਵਿੱਚ ਫੁੱਲ ਕਦੀ ਇੰਜ ਤਾਂ ਨਹੀਂ ਖਿੜੇ। ਤੇ ਮਨੋਵਿਗਿਆਨ ਦੀ ਵਿਦਿਆਰਥਣ ਯਾਸਮੀਨ ਕੰਨ ਵਲੇਟ ਕੇ ਕਮਰੇ ਵਿੱਚੋਂ ਨਿਕਲ ਗਈ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।